ਅਸੀਂ ਇਹ ਕਹਿੰਦੇ ਕਿ ਇਹੋ ਜਿਹਾ ਬੰਦਾ ਜਾਏ ਕਿ ਜਿਹੜਾ ਸਾਨੂੰ ਕੁੱਟਣ ਤੋਂ ਬਚਾਏ, ਲੁੱਟਣ ਤੋਂ ਬਚਾਏ, ਕਿਉਂਕਿ ਅੱਜ ਕੱਲ੍ਹ ਇਹੀ ਕੰਮ ਆ। ਜਦੋਂ ਅਸੀਂ ਸਾਡੀ ਵੋਟ ਦੀ ਚਪੇੜ ਪਏਗੀ ਤਾਂ ਉਹਨੂੰ ਪੰਜ ਸਾਲ ਯਾਦ ਰਹਿਣੀ ਹੈ ਕਿ ਸਾਡੀ ਤਾਂ ਵੋਟ ਹੀ ਚਪੇੜ ਆ ਤੇ ਅਸੀਂ ਚੰਗਾ ਮਾੜਾ ਅੱਗੇ ਭੇਜਣਾ।
ਹਾਂ। ਹਾਂ, ਸਾਹਮਣੇ। ਇਸ ਸਮੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ 'ਚ ਸਥਿਤ ਬਿੱਲਾ ਜੂਸ ਬਾਰ ਦੀਆਂ। ਅ, ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਵਧੀਆ ਸਲੋਗਨ ਲਿਖ ਕੇ ਇਸ ਦੁਕਾਨ ਤੇ ਲਗਾਏ ਗਏ ਨੇ ਤੇ ਨਾਲ ਕੇਲੇ ਸਜਾਏ ਗਏ ਨੇ। ਲਿਖਿਆ ਹੈ, ਤੁਹਾਡੀ ਵੋ ਵੋਟ ਤੁਹਾਡੀ ਆਵਾਜ਼, ਆਪਣੀ ਵੋਟ ਜ਼ਰੂਰ ਪਾਓ ਤੇ ਵੋਟ ਪਾਓ, ਨਿਸ਼ਾਨ ਦਿਖਾਓ, ਦੋ ਕੇਲੇ ਖਾਓ। ਕਿਵੇਂ ਮਨ ਵਿੱਚ ਵਿਚਾਰ ਆਇਆ, ਗੱਲਬਾਤ ਵੀ ਕਰਦੇ ਹਾਂ ਬਾਈ ਜੀ ਉਹਨਾਂ ਨਾਲ। ਤੇ ਇਹ ਬਾਈ ਸਾਡੇ ਨਾਲ ਰੂਪ ਲਾਲ ਸ਼ਿਸ਼ੋਦੀਆ ਜੀ, ਨਿਊ ਚੰਡੀਗੜ੍ਹ ਤੋਂ ਸਮਾਜ ਸੇਵੀ, ਜਿਨ੍ਹਾਂ ਦਾ ਇਹ ਬਿੱਲਾ ਜੂਸ ਬਾਰ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਹੈ। ਅ, ਕਿਸ ਤਰ੍ਹਾਂ ਮਨ ਵਿੱਚ ਵਿਚਾਰ ਆ ਗਿਆ ਵੀ ਇਹ ਵੱਖਰਾ ਕੁਝ ਕਰਨਾ ਹੈ?
ਆਪਣਾ ਵਿਚਾਰ ਇਹ ਹੈ ਜੀ ਕਿ ਵੀ ਵੱਧ ਤੋਂ ਵੱਧ ਵੋਟਾਂ ਸ਼- ਪੈਣ, ਜਿੰਨੀਆਂ ਵੋਟਾਂ ਪੈਣਗੀਆਂ, ਜਿਹੜਾ ਸਾਨੂੰ ਆ, ਵੋਟ ਦਾ ਅਧਿਕਾਰ ਮਿਲਿਆ ਤੇ ਵੋਟ ਦੇ ਅਧਿਕਾਰ ਨਾਲ ਹੀ ਅਸੀਂ ਆਪਣੇ ਦੇਸ਼ ਦਾ ਰਾਜਾ ਚੁਣ ਸਕਦੇ ਹਾਂ, ਦੇਸ਼ ਆਪਣੇ ਇਲਾਕੇ ਦਾ ਕੋਈ ਅੱਛਾ ਐਮਪੀ ਚੁਣ ਸਕਦੇ ਹਾਂ ਕਿ ਸਾਡੀ ਆਵਾਜ਼ ਚੁੱਕ ਸਕੇ ਕਿ ਹਾਂ ਅਸੀਂ ਐਦਾਂ ਇਹ ਸਾਡੇ ਬੋਲੇ ਜਾ ਕੇ ਸਾਡਾ ਪਛੜਾ ਏਰੀਆ, ਕੰਢੀ ਏਰੀਆ ਜਿੱਦਾਂ, ਉਹਦੀ ਆਵਾਜ਼ ਉੱਠੇ, ਉੱਪਰ ਸੈਂਟਰ ਤੱਕ ਜਾਏ ਤੇ ਪੀਰਾਂ ਫਕੀਰਾਂ ਦੀ ਧਰਤੀ ਪੰਜਾਬ ਆ ਜੋ ਕਿ ਇਹਦੇ ਬਾਰੇ 'ਚ ਕੁਝ ਚੰਗਾ ਬੋਲੇ।
ਹਾਂ ਹਾਂ ਹਾਂ। ਹੂੰ ਹੂੰ ਹੂੰ
ਸਾਨੂੰ ਪਾਰਟੀਆਂ ਤੋਂ ਲੈਣਾ ਦੇਣਾ ਕੁਛ ਨਹੀਂ, ਵੋਟ ਜਿਹਨੂੰ ਮਰਜ਼ੀ ਪਾਓ, ਪਰ ਆਪਾਂ ਬੰਦਾ ਜੋ ਆਪਾਂ ਬੰਦਾ ਇਨਸਾਨ ਆ ਜੋ ਖੜਿਆ ਸਾਡੇ, ਤਾਂ ਉਹਨੂੰ ਦੇਖ ਕੇ ਆਪਾਂ ਚੁਣਨਾ ਕਿ ਵੀ ਹਾਂ ਇਹ ਬੰਦਾ ਸਾਡੇ ਕੰਮ ਆ ਸਕਦਾ, ਸਾਡੀ ਆਵਾਜ਼ ਉੱਪਰ ਪਹੁੰਚਾਏਗਾ ਜਾਂ ਨਹੀਂ ਪਹੁੰਚਾਏਗਾ।
ਹਾਂ। ਮਤਲਬ ਜਿਵੇਂ ਤੁਸੀਂ ਇਹ ਲਾਇਆ ਸਲੋਗਨ ਲਿਖ ਕੇ ਲਗਾਏ ਗਏ ਨੇ, ਕਿਤੇ ਪਾਰਟੀ ਵਿਸ਼ੇਸ਼ ਵਾਸਤੇ ਨਹੀਂ ਹੈ, ਹਰੇਕ ਭਾਵੇਂ ਉਹ ਵੋਟ ਜਿਹਨੂੰ ਮਰਜ਼ੀ ਪਾਵੇ।
ਕਿ ਵੋਟ ਜਿਹਨੂੰ ਮਰਜ਼ੀ ਪਾਵੇ, ਆਪਾਂ ਨੂੰ ਪਾਰਟੀ ਤੱਕ ਕਿਸੇ ਨਾਲ ਕਿਸੇ ਦਾ ਮਤਲਬ ਨਹੀਂ, ਆਪਣਾ ਵੋਟ ਪ੍ਰ- ਵਧੇ, ਜਿੰਨੀ ਆਪਾਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ, ਪ੍ਰਤੀਸ਼ਤ ਵਧਾਉਣੀ ਆ।
ਹਾਂ, ਪ੍ਰਤੀਸ਼ਤ ਦੇ ਵਧਾਉਣੀ ਆਪਾਂ ਸਿਰਫ।
ਆਪਣਾ ਚੋਣ ਕਮਿਸ਼ਨ ਦੇਗਾ ਜਿੰਨੀ ਦੇਰ ਵੱਧ ਤੋਂ ਵੱਧ ਵੋਟਾਂ ਪੈਣ।
ਹਾਂ ਹਾਂ
ਵੋਟ ਦਾ ਅਧਿਕਾਰ ਮਿਲਿਆ ਤਾਂ ਇਹ ਕੋਈ ਕਾਰਨ ਕਰਕੇ ਮਿਲਿਆ ਕਿ ਆਪਾਂ ਆਪਣਾ ਚੰਗਾ ਨੁਮਾਇੰਦਾ ਚੁਣ ਕੇ ਭੇਜੀਏ, ਕੋਈ ਵੀ ਹੋਏ, ਪੜ੍ਹਿਆ ਲਿਖਿਆ ਹੋਏ ਤੇ ਸਾਡੀ ਆਵਾਜ਼ ਚੁੱਕ ਸਕੇ ਉੱਪਰ ਜਾ ਕੇ, ਦਾਗੀ ਦਾ ਨਾ ਹੋਏ।
ਹਾਂ ਹਾਂ ਹਾਂ
ਇਸ ਕਰਕੇ ਆਪਾਂ ਨੂੰ ਵੋਟ ਵੱਧ ਤੋਂ ਵੱਧ ਪਾਓ। ਸਾਡੀ ਵੋਟ ਦੀ ਚਪੇੜ ਇੱਦਾਂ ਦੀ ਆ ਕਿ ਜਿਹਦੇ ਪੈਂਦੀ ਆ ਉਹ ਪੰਜ ਸਾਲ ਰੋਂਦਾ।
ਹਾਂ।
ਤੇ ਉਹ ਪੰਜ ਸਾਲ ਰੋਂਦਾ ਜੀ।
ਨਹੀਂ, ਫਿਰ ਸਾਨੂੰ ਵੀ ਰੋਣਾ ਪੈਂਦਾ ਕਈ ਵਾਰ।
ਨਹੀਂ, ਪੰਜ ਸਾਲ ਫਿਰ ਸਾਨੂੰ ਕੁੱਟਿਆ ਵੀ ਜਾਂਦਾ ਤੇ ਲੁੱਟਿਆ ਵੀ ਜਾਂਦਾ ਜੀ। ਅਸੀਂ ਐਂ ਕਹਿੰਦੇ ਕਿ ਇਹੋ ਜਿਹਾ ਬੰਦਾ ਜਾਏ ਕਿ ਜਿਹੜਾ ਸਾਨੂੰ ਕੁੱਟਣ ਤੋਂ ਬਚਾਏ, ਲੁੱਟਣ ਤੋਂ ਵੀ ਬਚਾਏ, ਕਿਉਂਕਿ ਅੱਜ ਕੱਲ੍ਹ ਇਹੀ ਕੰਮ ਆ। ਜਦੋਂ ਅਸੀਂ ਸਾਡੀ ਵੋਟ ਦੀ ਚਪੇੜ ਪਏਗੀ ਤਾਂ ਉਹਨੂੰ ਪੰਜ ਸਾਲ ਯਾਦ ਰਹਿਣੀ ਹੈ ਕਿ ਸਾਡੀ ਤਾਂ ਵੋਟ ਹੀ ਚਪੇੜ ਆ ਤੇ ਅਸੀਂ ਚੰਗਾ ਮਾੜਾ ਅੱਗੇ ਭੇਜਣਾ।
ਹਾਂ ਅ, ਜੇ ਆਪਾਂ ਗੱਲ ਕਰੀਏ, ਖਾਸ ਇਸ ਇਲਾਕੇ ਦੇ ਵੋਟਰਾਂ ਵਾਸਤੇ ਇਹ ਕਿ ਕਿਸੇ ਏਰੀਏ ਦਾ ਵੀ ਵੋਟਰ ਆ ਕੇ?
ਪੂਰੇ ਪੂਰੇ ਆਪਣੇ
ਪੰਜਾਬ 'ਚ ਵੋਟਾਂ ਪੈ ਰਹੀਆਂ, ਹਿਮਾਚਲ 'ਚ?
ਪੰਜਾਬ, ਹਿਮਾਚਲ, ਜਿੱਥੇ ਵੀ ਪੈ ਰਹੀਆਂ, ਜਿਹੜਾ ਵੀ ਆਂਦਾ, ਅਸੀਂ ਕਿਸੇ ਦਾ ਆਧਾਰ ਕਾਰਡ ਨਹੀਂ, ਜਿਹੜਾ ਨਿਸ਼ਾਨ ਦਿਖਾਉਂਦਾ ਤਾਂ ਅਸੀਂ ਉਹਦੇ ਇਹ ਦਿੰਨੇ ਆ, ਜੋ ਵੀ ਸਾਡੇ ਕੋਲ ਪੁੱਗਦਾ, ਸੇਵਾ ਭਾਵਨਾ ਨਾਲ ਜੋ ਵੀ ਸਾਡੇ ਮਨ 'ਚ ਹੈਗਾ, ਅਸੀਂ ਉਹਨਾਂ ਦਿੰਦੇ ਹਾਂ।
ਹਾਂ। ਤੁਸੀਂ ਪਹਿਲਾਂ ਵੀ ਲੋਕਡਾਊਨ ਦੇ ਸਮੇਂ ਵੀ ਬਹੁਤ ਸੇਵਾ ਕੀਤੀ ਹੈ ਇਸ ਤਰ੍ਹਾਂ ਦੀ, ਤੇ ਜਦੋਂ ਅ, ਕਿਸੇ ਦਾ ਲੋੜਵੰਦ ਦਾ ਕਾਰਡ ਦਿਖਾ ਕੇ ਉਹ ਫ੍ਰੀ ਜੂਸ ਦੀ ਸੇਵਾ ਕਰਦੇ ਰਹੇ ਹੋ। ਕ- ਮਨ ਵਿੱਚ ਨਵੀਆਂ ਨਵੀਆਂ ਕਾਢਾਂ ਕਿਸ ਤਰ੍ਹਾਂ ਆ ਜਾਂਦੀਆਂ ਮਨ ਵਿੱਚ ਸੋਚ
ਇਹ ਬਸ ਇਹ ਕੁਦਰਤ ਵੱਲੋਂ ਹੀ ਆ, ਉਹ ਉਹਨਾਂ ਵੱਲੋਂ ਹੀ ਹੁੰਦਾ।
ਸਮਾਜ ਸੇਵਾ ਕਰਨੀ ਕਿਸੇ ਤਰੀਕੇ ਹੋਈ।
ਕਿਸੇ ਤਰੀਕੇ ਨਾਲ ਹੋਵੇ ਕਿ ਐਦਾਂ ਕਿ ਵੀ ਐਦਾਂ ਆਪਾਂ ਕਿਸੇ ਨੂੰ ਆਪਣੇ ਮਨ ਜੋ ਮਨ ਨੂੰ ਸਾਡੇ ਨੂੰ ਚੰਗਾ ਲੱਗਦਾ, ਕੋਈ ਵੀ ਆ, ਆਜ਼ਾਦ ਆ ਆਪਾਂ ਕਿ ਆਪਣੇ ਆਪਣੀ ਭਾਵਨਾ ਨਾਲ ਕਿਸੇ ਵੀ ਤਰ੍ਹਾਂ। ਕੋਈ ਜ਼ਰੂਰੀ ਨਹੀਂ ਕਿ ਸੇਵਾ ਧਨ ਨਾਲ ਹੋ ਸਕਦੀ ਹੈ। ਸੇਵਾ ਤਾਂ ਇਨਸਾਨ ਦੀ ਆਪਣੇ ਚਾਹੇ ਕੁਝ ਵੀ ਥੋੜੀ ਜਿਹੀ ਚੀਜ਼ ਨਾਲ ਵੀ ਹੋ ਸਕਦੀ ਹੈ, ਪਰ ਉਹ ਹੋਏ ਮਨ 'ਚ ਭਾਵਨਾ ਰੱਖ ਕੇ ਵੀ ਆਪਾਂ ਕਰਨਾ ਹੈ।
ਹੋਰ ਸੁਨੇਹਾ ਸੁਨੇਹਾ ਕੀ ਦੇਣਾ ਚਾਹੋਗੇ ਸੰਗਤਾਂ?
ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡਾ ਅ, ਅੱਗੇ ਨੂੰ ਕੋਈ ਵੀ ਸਾਡਾ ਨੁਮਾਇੰਦਾ ਆਏ ਤੇ ਸਾਡਾ ਕੋਈ ਵੀ ਅੱਗੇ ਨੂੰ ਪ੍ਰਾਈਮ ਮਿਨਿਸਟਰ ਆਏ, ਕਿ ਉਹ ਸਭ ਤੋਂ ਪਹਿਲਾਂ ਸਾਨੂੰ ਸਿੱਖਿਆ ਤੇ ਮੈਡੀਕਲ ਜਿਹੜੀ ਅਸੀਂ ਹੈਗੀ ਆ, ਇਹ ਅਸੀਂ ਫ੍ਰੀ ਚਾਹੁੰਦੇ ਹਾਂ। ਹੋਰ ਸਾਨੂੰ ਕੋਈ ਚੀਜ਼ ਫ੍ਰੀ ਦੀ ਲੋੜ ਨਹੀਂ। ਅਸੀਂ ਜਿਹੜੀ ਚੀਜ਼ ਤੋਂ ਅਸੀਂ ਇਹ ਹੈ ਕਿ ਸਾਨੂੰ ਇਹ ਦੋ ਚੀਜ਼ਾਂ ਫ੍ਰੀ ਚਾਹੀਦੀਆਂ, ਅਸੀਂ ਇਹ ਦੋ ਚੀਜ਼ਾਂ ਸਾਡੀਆਂ ਫ੍ਰੀ, ਕੋਈ ਹੋਰ ਅਸੀਂ ਕਿਸੇ ਚੀਜ਼ ਦੀ ਮੰਗ ਨਹੀਂ ਕਰਦੇ।
ਕੈਂਡੀਡੇਟ ਜਿਹੜੀ ਪਾ- ਮਰਜ਼ੀ ਪਾਰਟੀ ਦਾ ਜਿੱਤੇ, ਅ, ਜੋ ਸਹੂਲਤਾਂ ਨੇ ਉਹ ਮਿਲਣੀਆਂ ਜ਼ਰੂਰੀ ਨੇ।
ਮਿਲਣੀਆਂ ਚਾਹੀਦੀਆਂ ਜੀ ਸਾਨੂੰ ਕਿ ਸਾਡਾ ਕੈਂਡੀਡੇਟ ਸਾਡੀ ਨੁਮਾਇੰਦਗੀ ਕਰੇ ਉੱਥੇ ਜਾ ਕੇ ਕਿ ਹਾਂ ਜੀ, ਇਹ ਸਿੱਖਿਆ ਦਾ ਹੋ ਗਿਆ। ਅੱਜ ਕੱਲ੍ਹ ਸਿੱਖਿਆ ਦੇ ਅਹ, ਸਕੂਲ ਛੱਡ ਕੇ ਲੋਕਾਂ ਨੇ ਬਿਜ਼ਨਸ ਬਣਾ ਲਿਆ, ਮੈਡੀਕਲ ਨੂੰ ਵੀ ਬਿਜ਼ਨਸ ਬਣਾ ਲਿਆ।
ਬਿਜ਼ਨਸ ਬਣਾ ਲਿਆ।
ਪਰ ਅਸੀਂ ਇਹ ਚੀਜ਼ ਚਾਹੁੰਦੇ ਨਹੀਂ। ਕੋਈ ਬੰਦਾ ਨਹੀਂ ਇਲਾਜ ਕਰਾ ਸਕਦਾ, ਕੋਈ ਕਰਾ ਸਕਦਾ, ਪਰ ਕਿ ਇਹ ਸਰਕਾਰ ਨੂੰ ਆਪਣੇ ਅੰਡਰ ਕਰਕੇ।
ਇਹ ਸਹੂਲਤਾਂ ਅ, ਜ਼ਿਆਦਾਤਰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ ਇਹਨਾਂ ਚੀਜ਼ਾਂ ਦੀ, ਉਹੀ ਕਿਤੇ ਨਾ ਕਿਤੇ ਕਮੀ ਇਸ ਚੀਜ਼ ਦੀ ਮਹਿਸੂਸ ਕਰਦੇ ਨੇ।
ਬਹੁਤ ਜ਼ਿਆਦਾ। ਜਦੋਂ ਹਸਪਤਾਲ 'ਚ ਆਪਾਂ ਜਾਂਦੇ ਆ, ਹੁਣ ਪੀਜੀਆਈ ਜਾਂਦੇ ਹਾਂ ਆਪਾਂ, ਉੱਥੇ ਤੇਰੇ ਹਰੇਕ ਬੰਦਾ ਲਾਈਨਾਂ 'ਚ ਕਿਆ, ਅ, ਕਿਉਂਕਿ ਉੱਥੇ ਸਹੂਲਤ ਪੈਸਾ ਘੱਟ ਆ।
ਹਾਂ।
ਟੈਸਟ ਦਾ ਬਾਹਰ ਉਹੀ ਟੈਸਟ ਪੰਜ ਹਜ਼ਾਰ ਦਾ, ਉੱਥੇ ਤਿੰਨ ਸੌ ਰੁਪਏ ਦਾ।
ਹਾਂ।
ਇਸ ਕਰਕੇ ਜੇ ਕਿਤੇ ਐਦਾਂ ਦੇ ਹਸਪੀਟਲ, ਐਦਾਂ ਦੇ ਅ, ਵਿੱਦਿਅਕ ਅਦਾਰੇ ਅੱਛੇ ਸਰਕਾਰੀ ਕਾਲਜਾਂ ਵਰਗੇ ਹਰ ਦਸ ਕਿਲੋਮੀਟਰ ਤੇ ਹੋਣਗੇ ਤਾਂ ਇਹ ਚੀਜ਼ਾਂ ਆਪਣੇ ਆਪ ਹੀ ਠੀਕ ਹੋ ਜੂ।
ਆਪਣੇ ਆਪ। ਸ਼ੁਕਰੀਆ, ਬਹੁਤ ਵਧੀਆ ਜੀ।
ਸਾਡੀ ਬਚੇਗੀ।
ਬਹੁਤ ਵਧੀਆ। ਔਰ ਰੂਪ ਲਾਲ ਸ਼ਿਸ਼ੋਦੀਆ ਸੀ ਸਾਡੇ ਨਾਲ। ਪਹਿਲਾਂ ਵੀ ਅਸੀਂ ਤੁਹਾਨੂੰ ਦੱਸ ਦਈਏ ਕਿ ਦੁਕਾਨ ਹੈ ਜਿਹੜੀ ਇਹ ਮੇਨ ਰੋਡ ਦੇ ਨਾਲ ਬਿਲਕੁਲ ਸਲਿੱਪ ਰੋਡ ਤੇ ਹੈ। ਚੰਡੀਗੜ੍ਹ ਤੋਂ ਜਦੋਂ ਆਉਂਦੇ ਆਪਾਂ।
ਅਹ ਬਿੱਲਾ ਜੂਸ ਬਾਰ, ਇਹ ਵੀਰ ਬਹੁਤ ਵਧੀਆ, ਪਹਿਲਾਂ ਵੀ ਇਹਨੇ ਲੋਕਡਾਊਨ 'ਚ ਵੀ ਸੇਵਾ ਕੀਤੀ ਹੈ, ਹੋਰ ਵੀ ਸੇਵਾਵਾਂ ਨਿਭਾਉਂਦਾ ਰਹਿੰਦਾ, ਖਾਸ ਕਰ ਸਮਾਜ ਸੇਵਾ ਦੇ ਕੰਮ ਇਹੋ ਜਿਹੇ ਕਰਦੇ ਰਹਿੰਦੇ ਨੇ ਇਹ। ਅ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅ,